ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਹਨਾਂ ਸਮਿਆਂ ਤੇ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਇਕੱਲੇ ਇਕੱਲੇ ਇਨਸਾਨ ਤੱਕ ਸਾਡੀਆਂ ਮਾਮਾ ਭੈਣਾ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲ ਵਾ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਹੈ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਵਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਟੇ ਬੱਚੇ ਦੀ ਛੋਟੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਤਲਾ ਤੜ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ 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 ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ ਜਿਹੜਾ ਅਕਲ ਦਾ ਜਨਾਜਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲੇ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਹਦੀ ਖਤਰਦਾੜ ਕਰ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਮੈਨੂੰ ਪਤਾ ਕਿਤਾ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੇ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ। ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ। ਮੈਂ ਪੁੱਛ ਬੋਨ ਲਾ ਲਾ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ? ਕਹਿੰਦੇ ਜੀ ਆ ਪੀ ਆਰ ਡੀ ਬਣਾਉਣੀ ਆ। ਕਿਹੜੀ ਮਖਾ ਪੀ ਆਰ ਡੀ ਕਹਿੰਦੇ ਸੈਂਟਰ ਦੀ ਕੁਲ ਸਕੀਮ ਹੈ। ਉਹਦੇ ਤਹਿਤ ਪੀ ਆਰ ਡੀ ਬਣਾਉਣੀ ਆ ਤੁਹਾਡੇ ਬੱਚੇ ਦੀ। ਮਖੇ ਕਾ ਦੀ ਖਾਤਰ ਹੈ? ਕਿਹੜੇ ਸਾਨੂੰ ਵੀ ਨਹੀਂ ਪਤਾ। ਕੁਰਲਾ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਤਰ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਤੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪੀ ਆਰ ਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ ਚ ਵੀ ਪੜਦਾ ਹੈ ਪਹਿਲੀ ਕੱਚੀ ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਹੈ ਕਾਹਗਾ ਛੋਟੀ ਸਾਰੀ ਜਿਹੜੀ ਜਾਣਕਾਰੀ ਸਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾਅਰ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿਧਰ ਨੂੰ ਜਾਣਕਾਰੀ ਜਾਣੀ ਹੈ ਛੋਟੀ ਜਿਹੜੀ ਗੁੱਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਧਣਗੇ ਆਪਾਂ ਨੂੰ ਕੋਈ ਪਤਾ ਨਹੀਂ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਹੈ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ। ਦਸਤੀ ਕਾਲ ਪੰਜਾਬੀਓ ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਜਿਹੜੇ ਖਾਸ ਸਨੇਹ ਹੁੰਦੇ ਆ, ਮਹੱਤਵਪੂਰਨ ਮਸਲੇ ਹੁੰਦੇ ਆ, ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ-ਕੱਲੇ ਇਨਸਾਨ ਤੱਕ ਸਾਡੀਆਂ ਮਾਮਾ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਵੀ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਕਿਉਂਕਿ ਇਹ ਮਸਲਾ ਇਹ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਆ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ 'ਚ ਪੜਦਾ ਉਹ ਪਹਿਲੀ ਕੱਚੀ 'ਚ ਪੜਦਾ ਪੱਕੀ 'ਚ ਪੜਦਾ ਦੂਜੀ 'ਚ ਪੜਦਾ ਦਸਵੀਂ 'ਚ ਪੜਦਾ 12ਵੀਂ 'ਚ ਪੜਦਾ ਜਿਹੜੀ ਵੀ ਕਲਾਸ 'ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ ਤਾਂ ਕਹਿੰਦਾ ਮੇਰਾ ਵੀਰ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਦੇ ਤੁਰੇ ਜਾਇਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਮਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਧੜਾ ਧੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਿਹੇ ਜਿਹੇ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਛੋਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲੇ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਦੀ ਖਤਰਦਾੜ ਕਾਰ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਸੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਹੀਂ ਗਏ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਆ ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜ਼ਵਾਕਾ ਮੰਗਦਾ ਅੱਜ ਉਹ ਤੁਹਾਡੇ ਜ਼ਵਾਕਾ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਗ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੇ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਬਣਾਉਣੀ ਹੈ ਕਿਹੜੀ ਮਗਾ ਪੀ ਆਰ ਆਈ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਪੀ ਆਰ ਆਈ ਬਣਾਉਣੀ ਹੈ ਤੁਹਾਡੇ ਬੱਚੇ ਦੀ ਮਾ ਕੀ ਕਾ ਦੀ ਖਤਰਾ ਹੈ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਿ ਨਾ ਮੈਨੂੰ ਵੀ ਨਹੀਂ ਪਤਾ ਕਾ ਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲ ਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਨਾਲ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾ ਆਰ ਆਈ ਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਖ ਜਿਹੜਾ ਪਹਿਲੀ ਕਲਾਸ ਚ ਵੀ ਪੜਦਾ ਹੈ ਪਹਿਲੀ ਕੱਚੀ ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾੜ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿਧਰ ਨੂੰ ਜਾਣਕਾਰੀ ਜਾਣੀ ਹੈ ਤੁਹਾਡੀ ਜਿਹੜੀ ਗੋਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ ਆਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾ ਦਿੱਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ 2-3 ਸਾਲ ਦਾ ਹੁੰਦਾ ਉਹਦਾ ਵੀ ਥੋੜਾ ਜਿਹਾ ਆਈਡੀ ਕਾਰਡ ਆਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਭਰਾਵੋ ਹੁਣ ਕੱਲ ਨੂੰ ਥੋੜੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗ ਨਾਲ ਜਿਹੜਾ ਮਰਜ਼ੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜ਼ੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣੇ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਦੇ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇਦੀ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ ਸੈਂਟੀ ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਤੁਹਾਡੀ ਕੁੱਲ ਜਾਣਕਾਰੀ ਕੁੱਲ ਇਨਫੋਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣ ਕਰੋਨਾ ਆਇਆ ਸੀਗਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਣਨਾ ਜਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਨਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ कोरोना ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁੱਕਰ ਗਈ ਕਹਿਆ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਠੱਕਾ ਨਹੀਂ ਕੀਤਾ ਕਿ ਨਾ ਲੋਕਾਂ ਨੇ ਆਪ ਹੀ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲੇ ਆਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖਤੇ ਅਗਲੇ ਆਨੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹਦਾ ਫਿਰ ਲੋਕਾਂ ਨੇ ਪੜਨੇ ਸੀ ਲੋਕਾਂ ਨੇ ਲਵਾਈ ਹੈ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਠੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਣ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲੋਂ ਕਿ ਸਿੱਖਿਆ ਮੰਤਰਾਲੇ ਵੱਲੋਂ ਲੈ ਕੇ ਆਇਆ ਹੋਇਆ ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲੈ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਰਸੀਂ ਦੇ ਦਿੰਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਹੰਦਸੇ ਦਿੱਤਾ ਵੀ ਇਹ ਅੱਜ ਦਾ ਤੁਹਾਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰਾ ਉਹ ਦਖਲ ਦੇ ਰਿਆ ਸਾਡਾ ਮੁੱਖ ਮੰਤਰੀ ਯਾਰ ਐਡਨ ਕਿਤੇ ਦੇ ਨਿਕਮਾ ਮੁਕਮਮ ਕਮੰਡਰੀ ਸਾਹਿਬ ਤੋਂਗਾ ਕਿਨੇ ਸੋਚਿਆ ਸੀ ਯਾਰ ਚੁਟਕਲੇ ਕਹਾਣੀਆਂ ਕਹੇ ਜਿਮਨੀ ਚੋਣਾ ਆ ਗਿਆ ਕਹੇ ਨਗਰ ਕੌਂਸਲ ਆ ਗਿਆ ਕਾਰਪੋਰੇਸ਼ਨ ਆ ਗਿਆ ਸਰਪੰਚੀ ਆ ਗਿਆ ਇਹ ਮਝਵੇਂ ਲਈ ਜਾਂਦਾ ਉੱਥੇ ਯਾਰ ਪੂਰੀ ਤਰ੍ਹਾਂ ਸਮਰਪਤ ਮੈਂ ਕਹਿੰਦਾ ਗੋਡੇ ਟੇਲ ਚੁੱਕਿਆ ਯਾਰ ਇਹ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ ਪਹਿਲਾਂ ਨੇ ਨਿਊ ਐਜੂਕੇਸ਼ਨ ਪਾਲਿਸੀ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕਾਲ ਜਾਂਦੇ ਬੱਚੇ ਇਸ ਬੰਦੇ ਨੇ ਲਾਗੂ ਕਰਾਤੀ ਜਦੋਂ ਕਿ ਪੂਰੇ ਦੱਖਣ ਭਾਰਤ ਦੇ ਵਿੱਚੋਂ ਲੋਕਾਂ ਨੇ ਰੋਕਤੀ ਵਸੇ ਇਹ ਨੀਤੀ ਨਹੀਂ ਲਾਗੂ ਕਰਨੀ ਸਿੱਖਿਆ ਸਟੇਟ ਦਾ ਸਬਜੈਕਟ ਹੈ ਸਿੱਖਿਆ ਸੂਬੇ ਦਾ ਵਿਸ਼ਾ ਹੈ ਕਿਉਂਕਿ ਹਰ ਸੂਬੇ ਦਾ ਹਰ ਸਟੇਟ ਦਾ ਆਪਣਾ ਸਾਹਿਤਾ ਆਪਣਾ ਇਤਿਹਾਸ ਹੈ ਹਰ ਸੂਬੇ ਨੇ ਜਿਹੜੀ ਸਿੱਖਿਆ ਦੇਣੀ ਹੈ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪੜਾਉਣਾ ਸਾਹਿਤ ਪੜਾਉਣਾ ਉਹਨੇ ਆਪਣੇ ਮੁਤਾਬਕ ਪੜਾਉਣਾ ਹੈ ਪਰ ਇਹ ਬੰਦੇ ਨੇ ਲਾਗੂ ਕਰਤੀ ਅਗਲੇ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੋਡੀ ਹਿਸਟਰੀ ਦਾ ਉਹ ਨਾਸਮਾਰ ਰਹੇ ਨੇ ਸੋੜੇ ਸਹਾਦੋਂ ਨਾਸ ਮਾਰ ਰਹੇ ਨੇ ਸੋੜੇ ਪੱਲੇ ਕੱਖ ਨਹੀਂ ਛੱਡਣ ਅਗਲੇ ਨੇ ਇਹ ਉਹਨਾਂ ਨੇ ਗੋਡੇ ਟੇਚੂ ਕਬ ਤੁਸੀਂ ਲਾਗੂ ਕਰਦੇ ਹੋ ਜੀ ਆਹ ਦੇਖੋ ਅਪਾਰ ਐਡੀ ਦੀ ਗੱਲ ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਗਾ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ ਸਿੱਖਿਆ ਸੂਬੇ ਦਾ ਵਿਸ਼ਾ ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਣਾ ਸਿੱਖਿਆ ਸਾਡੀ ਸਾਡੇ ਅਧਿਕਾਰ ਖੇਤਰ ਚ ਆਉਂਦੀ ਆ ਪੰਜਾਬ ਸਰਕਾਰ ਦੇ ਅਸੀਂ ਇਹ ਪਾਲ ਰਹੀ ਪੰਜਾਬ ਦੇ ਵਿੱਚ ਨਹੀਂ ਬਣਦੇ ਨੇ ਇਹ ਸੈਂਟਰ ਦੀ ਸਕੀਮ ਹੈ ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ ਸਾਰੇ ਹੱਕ ਖੋ ਕੇ ਸੂਬਿਆਂ ਕੋਲ ਆਪਣੇ ਹਵਾਲੇ ਕਰ ਰਿਹਾ ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆ ਹੁਣ ਜਿਹੜੇ ਕਾਲੇ ਕਾਨੂੰਨ ਆਪਾਂ ਪਿੰਟਦੇ ਸੀਗੇ ਨਾ ਬਿੱਚ ਆਪਾਂ 12-13 ਮਹੀਨੇ ਬਹਿ ਕੇ 700 ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲੇ ਨੇ ਉਹ ਖੇਤੀ ਵਾਲਾ ਜਿਹੜਾ ਖਰੜਾ ਸੀਗਾ ਨੀਤੀ ਵਾਲਾ ਉਹ ਲਿਆ ਕੇ ਇੱਥੇ ਲਾ ਦਤਾ ਇਹਨਾਂ ਦੇ ਉੱਤੇ ਆ ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ ਲਾਗੂ ਕਰਨ ਦਾ ਕਹਤਾ ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ ਉਹਦੇ ਵੀ ਚੁੱਪ ਨੇ ਕਿ ਮੁੱਖ ਮੰਤਰੀ ਦਾ ਬਿਆਨ ਆਇਆ ਕਿਸੇ ਛੋੜੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆ ਜਿਹੜੀ ਨਵੀਂ ਖੇਤੀ ਨੀਤੀ ਆਈ ਆ ਖਰੜਾ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ ਸੂਬਿਆਂ ਦੇ ਕੋਲੇ ਕਿੰਨਾ ਖਤਰਨਾਕ ਆ ਕਿਸਾਨਾਂ ਲਈ ਮਜ਼ਦੂਰਾਂ ਲਈ ਲੋਕਾਂ ਲਈ ਕਿੰਨਾ ਖਤਰਨਾਕ ਹੈ ਨਹੀਂ ਉੱਥੇ ਵੀ ਗੋਡੇ ਟਿਕ ਗਿਆ ਵੀ ਕੋਈ ਗੱਲ ਨਹੀਂ ਕਰਦੇ ਉਹ ਨਾਗੂ ਆਹੀ ਆ ਪਾਲਰੀਡੀ ਦੇ ਵਿੱਚ ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਨ੍ਹਾਂ ਨੇ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ ਸਾਡੇ ਬੁੱਧੀਜੀਵੀ ਗਿਆਨੀਆਂ ਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ ਆ ਬਦਵਾਨ ਸਾਡੇ ਕਿੱਧਰ ਮਰ ਮੁਰਗੇ ਆ ਫਿਰ ਤੁਸੀਂ ਕਹੋਗੇ ਐਂ ਬੋਲਦਾ ਇਹ ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋ ਹੀ ਜਾਂਦਾ ਆ ਕੁਛ ਪੰਜਾਬ ਨਾਲ ਵਾਪਰ ਰਿਹਾ ਤੂੰ ਚੁੱਪਕੜੇ ਬੈਠਿਓ ਕਾਹਦੇ ਬੁੱਧੀਜੀਵੀ ਆ ਫਿਰ ਤੂੰ ਕਾਹਦੇ ਵਿਦਵਾਨ ਹੋ ਕਿਹੜੇ ਸਿਆਣੇ ਆ ਤੁਸੀਂ ਬਈ ਉਹ ਅਸੀਂ ਬੁੱਧੀਜੀਵੀ ਹੁੰਨੇ ਆ ਅਸੀਂ ਵਿਦਵਾਨ ਹੁੰਨੇ ਆ ਅਸੀਂ ਐਂ ਕਰਦੇ ਆ ਅਸੀਂ ਬਾਹ ਕਰਦੇ ਆ ਸੋਡਾ ਫਰਜ ਐ ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਐ ਇਹ ਗਦਾਰ ਹੋ ਚੁੱਕੇ ਆ ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਕੇ ਪੰਜਾਬ ਨੂੰ ਮਾਰਨ ਤੇ ਤੁਰ ਪਏ ਸੋਡਾ ਫਰਜ ਮਾਰਨਾ ਤੂੰ ਹੀ ਬੋਲਣਾ ਸੀਗਾ ਤੂੰ ਚੱਪੋ ਪਰ ਕੋਈ ਪਰਵਾਹ ਨਹੀਂ ਤੁਸੀਂ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀ ਉਹ ਅਕਲ ਦਾ ਖਾਨਾ ਖੋਲ ਲੋ ਏ ਮਾੜਾ ਮੋਟਾ ਸੋਚ ਲਿਆ ਕਰੋ ਅੱਖਾਂ ਮੀਚ ਕੇ ਇੰਨੇ ਹੋ ਕੇ ਤੁਰ ਪੈਣ ਮਗਰ ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜਾਂਦੇ ਲਾਈ ਲੱਗ ਬਣ ਕੇ ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਆ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਪੜਾਉਣਾ ਹੈ ਕਿਹੜਾ ਸੱਤ ਪੜਾਉਣਾ ਹੈ ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ ਰੋਜ਼ ਕਲਪਦੇ ਆ ਰੋਜ਼ ਕਲਪਦੇ ਆ ਆ ਤੰਦਰਾ ਤਾਂ ਹੋ ਗਿਆ ਸੁੱਤੇ ਨਹੀਂ ਕਦੋਂ ਰਹੀ ਹੁੰਨੇ ਬਾਰਡਰ ਤੇ ਘਰਾਂ 'ਚ ਬੈਠੇ ਰਜਾਂਗਾਂ 'ਚ ਕਮੈਂਟ ਕਰੀਏ ਨੂੰ ਬਈ ਬਹੁਤ ਵਧੀਆ ਚੱਕ ਦਾਂਗੇ ਫੱਟੇ ਤੇਰੇ ਨਾਲ ਐ ਰਜਾਂਗਾਂ 'ਚ ਬੈਠੇ ਫੱਟੇ ਚੱਕੀ ਜਾਓਂਗੇ ਆ ਡੱਲੇ ਵਾਲ ਨੂੰ ਅਗਲੇ ਨੇ ਫੋਰਸ ਲਾ ਦੀ ਚਾਰ ਸਪਰੇ ਚੱਕ ਲੈ ਜਾਣ ਦੀ ਤਿਆਰੀ ਐ ਬੈਠੇ ਰੋ ਘਰੇ 'ਚ ਚੱਕ ਕੇ ਲੈ ਕੇ ਮੁੜ ਕੇ ਕਹਿੰਦੇ ਬਹੁਤ ਮਾੜਾ ਹੋਇਆ ਜੇ ਜਿਹੜੇ ਮਰ ਗਿਆ ਉਹਦੇ ਭੋਗ ਤੇ ਆ ਜਾਓ ਵਿਕੀ ਜਾਂਦੇ ਹੋ ਵੀ ਕੋਈ ਗਾਲ ਨਹੀਂ ਕਿੱਧੇ ਮਰੂਗਾ ਨਾਲ ਥੋੜੀ ਘੜਨਾ ਸੀ ਬੰਦਾ ਤਿਲ ਤਲ ਮਰ ਰਿਹਾ ਹੋਵੇ ਯਾਰ ਤਿਲ ਤਲ ਮਰ ਰਿਹਾ ਹੋਵੇ ਬੰਦਾ ਪਲ ਪਲ ਮਰ ਰਿਹਾ ਹੋਵੇ ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ ਕਿਹਨੇ ਤੁਸੀਂ ਪੰਜਾਬੀਆਂ ਆ ਫਿਰ ਮੈਂ ਤਾਂ ਕਹਾਂਗਾ ਤੁਸੀਂ ਲਹਨਤਾ ਪਾਉਂਦਾ ਤੁਹਾਨੂੰ ਹਲੇ ਵੀ ਕਰਾਂਗੇ ਯਾਰ ਗਿਲੀ ਲੜਾਈ ਆ ਆ ਚੜ ਕੇ ਆ ਗਏ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ ਕਿਹੜੀਆਂ ਛੋਡੀਆਂ ਜ਼ਮੀਨਾਂ ਕਿਹੜੀਆਂ ਐਮਐਸਪੀਆਂ ਕਿਹੜੇ ਛੋੜੇ ਰੋਜ਼ਗਾਰ ਕਿਹੜੀਆਂ ਦੁਕਾਨਾਂ ਛੋਡੀਆਂ ਅਜਿਹੇ ਦੁਕਾਨਦਾਰ ਬੈਠਿਆ ਬਜ਼ਾਰਾਂ ਚ ਡੱਬਣਗੇ ਸਾਰੇ ਕਰ ਪਿੱਡਾ ਕੇ ਉਹਨਾਂ ਦੁਕਾਨਾਂ ਨੂੰ ਦੱਬ ਹੀ ਲਿਆ ਆ ਖੋਲੇ ਵੱਡੇ ਵੱਡੇ ਮਾਲ ਖਤਮ ਕਰਤੀਆਂ ਦੁਕਾਨਾਂ ਵੀ ਬਾਜ਼ਾਰ ਖਤਮ ਕਰਤੇ ਸੋ ਮੈਂ ਬੇਨਤੀ ਕਰਦਾ ਹੱਥ ਬੰਨ ਕੇ ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ ਅਪਾਰ ਆਈਡੀ ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਬੱਦ ਵਾਰ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਲੈ ਮੈਨੂੰ ਜਿੱਥੇ ਮਰਜ਼ੀ ਸਾਧ ਲੋ ਫਿਰ ਮੈਂ ਕੱਢੂ ਉਹਨਾਂ ਦੇ ਕੀੜੇ ਜਿਹੜੇ ਨਾਲ ਦਿਮਾਗ ਸਕੂਲਾਂ ਵਾਲੇ ਦੇ ਬੜੇ ਆ ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ ਤੁਸੀਂ ਇਹਨਾਂ ਨੂੰ ਗੱਲ ਪੁੱਛੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ ਛੋਡੀ ਸਹਿਮਤੀ ਬਿਨਾ ਕੋਈ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ ਛੋਡੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਛੋਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋੜਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਤੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸਭ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਛੋਡੇ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ ਉਹ ਪੜਨ ਵੀ ਨਹੀਂ ਲੱਗਿਆ ਜਦ ਪਹਿਲੀ ਕੱਚੀ ਚ ਬੈਠਣ ਜਾਂਦਾ ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ ਸੋ ਮੇਰਾ ਵੀਰੇ ਨੂੰ ਬਾਤ ਤੋਂ ਬਾਤ ਅੱਗੇ ਪਚਾ ਦਿਓ ਭਰਾ ਬਣ ਕੇ ਤੁਹਾਨੂੰ ਬੇਨਤੀ ਆ ਏ ਅਕਲ ਮਾਰੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ ਦਿਮਾਗ ਖੋਲ ਕੇ ਰੱਖੋ ਏ ਸੋਡੀਆਂ ਨਸਲਾਂ ਤਬਾਹ ਹੋ ਜਾਣਗੀਆਂ ਨਸਲਾਂ ਤਬਾਹ ਹੋ ਜਾਣਗੀਆਂ ਸੋਚ ਲੋ ਇਹ ਗੱਲਾਂ ਨੂੰ ਕਿਉਂ ਅਸੀਂ ਆਪਣੀਆਂ ਨਸਲਾਂ ਦੇ ਬੈਰੀ ਬਣੇ ਆ ਯਾਰ ਅੱਜ ਮੇਰਾ ਮਿੱਤਰਾ ਮੁੰਡਾ ਜਿਸਕਰੰਗਲੈਂਡ ਤੋਂ ਫੋਨ ਕਰਨ ਲੱਗਿਆ ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਭਾਈ ਮੈਂ ਖਰਚਾ ਭੇਜਦਾ ਚਲੋ ਉੱਥੇ ਪਹੁੰਚੋ ਬਾਰਡਰ ਤੇ ਕਹਿੰਦਾ ਕਿ ਲਾਂਤੀ ਨੇ ਪਤਾ ਕੀ ਕਿਹਾ ਕਾ ਡੱਲੇ ਵਾਲੇ ਕੋਲ 20 ਕਿੱਲੇ ਜ਼ਮੀਨ ਹੈ ਕੈਂਸਰ ਦਾ ਮਰੀਜ਼ ਸੀਗਾ ਇਹਦਾ ਮਰਨ ਵਾਰ ਤੇ ਬੈਠ ਗਿਆ ਵੀ ਜੇ ਮੈਂ ਮਰ ਜੂਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ ਉਹ ਬੰਦੇ ਦੀ ਇਹਦਾ ਲਹਾਂਤੀਆਂ ਦੀ ਸੋਚ ਦੇਖ ਲਓ ਲੋਕਾਂ ਦੀ ਵਿੱਚ ਕੇਈ ਸੋਚ ਹੋਈ ਖੜੀ ਸਾਡੀ ਕੋਈ ਸਾਡੀ ਖਾਤਰ ਮਰ ਰਿਹਾ ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਆ ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਗੰਦੀ ਮਾਨਸਿਕਤਾ ਸਾਡੀ ਦੇਖ ਲਓ ਜੀ ਸੋ ਭਈਆ ਗੱਲ ਮੇਰੀ ਧਿਆਨ ਨਾਲ ਕੱਲੇ-ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ ਜਿਹੜੀ ਆਪਾਂ ਆਰ ਆਈਡੀ ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਆ ਦੇਹਾਰ ਕਾਰਡ ਬੱਚਿਆਂ ਦੇ ਮੰਗ ਰਹੇ ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ ਕੋਈ ਪਿੰਨ ਕਾਰਡ ਕੋਈ ਆਈਡੀ ਨਹੀਂ ਦੇਣੀ ਕੋਈ ਆਪਾਂ ਆਪਾਰ ਆਈਡੀ ਨਹੀਂ ਬਣਾਉਣੀ ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਿਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ ਇਹ ਆਪਾਂ ਨਹੀਂ ਦੇਣਾ ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਹੈ ਕੰਮ ਮੇਰੀ ਗੱਲ ਯਾਦ ਰੱਖਿਓ ਤੁਸੀਂ ਕਹੋਗੇ ਇਹਦਾ ਕੀ ਹੋਣਾ ਅੱਗੇ ਹੋਇਆ ਸਾਡੇ ਨਾਲ ਸੁਰਕ੍ਰੋਨ ਨਾਲ ਹੀ ਗੱਲ ਮੈਂ ਸੁਣਾ ਕੇ ਹਟਿਆ ਤੇ ਇਹ ਮਿਨਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸਦਾ ਬਣਾਇਆ ਜਾਓ ਜੇ ਸਹਿਮਤਾ ਬਣਾ ਦੋ ਤਾਂ ਨਹੀਂ ਤਾਂ ਠੀਕ ਹੈ ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ ਸਟੇਟ ਦੇ ਹੱਕਾਂ ਦੇ ਉੱਤੇ ਕੱਡਾ ਵੱਡਾ ਡਾਕਾ ਸੈਂਟਰ ਮਾਰ ਰਿਹਾ ਉਹਦੇ ਬਾਰੇ ਵੀ ਸਾਨੂੰ ਯਾਰਾ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਬੋਲਣਾ ਚਾਹੀਦਾ ਇਹਨਾਂ ਗੱਲਾਂ ਉੱਤੇ ਸੋ ਇਹਨਾਂ ਨੂੰ ਬਾਤ ਤੋਂ ਬਾਤ ਸਾਂਝਾ ਕਰ ਦਿਓ ਮੈਂ ਫੇਰ ਕਹਿੰਦਾ ਮੇਰਾ ਵੀ ਇਕੱਲੇ ਇਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ ਕਿਉਂਕਿ ਬਹੁਤ ਜ਼ਰੂਰੀ ਹੈ ਮੇਰੀਆਂ ਖਾਸਔਰਤ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਬੱਚੇ ਛੋਟੇ ਛੋਟੇ ਸਕੂਲਾਂ ਚ ਪੜ੍ਹਦੇ ਆ ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ ਸਕੂਲਾਂ ਦੇ ਆਮ ਤੌਰ ਤੇ ਜਵਾਗ ਦੀ ਮਾਂ ਨੂੰ ਫੋਨ ਕਰਦੇ ਆ ਤਾਂ ਤੁਸੀਂ ਚੱਕ ਕੇ ਠਾ ਫੜਾ ਦਿੰਨੇ ਆ ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲੇ ਨੂੰ ਨਾ ਪੁੱਛਣ ਨਾ ਦੱਸਣ ਬਸ ਸਕੂਲ ਨੇ ਮੰਗਾ ਜੀ ਕੋਈ ਗੱਲ ਨਹੀਂ ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਬਰਾਹ ਦੇ ਜਵਾਕਾਂ ਨਾਲ ਕਿਵੇਂ ਖੇਡੀ ਜਾਂਦੇ ਆ ਉਹ ਧੰਨਵਾਦ ਜਉਂਦੇ ਰਹੋ ਅਮਲ ਕਰ ਲਿਆ ਕਰੋ ਅਮਲਾਂ ਬਨਾਨੀ ਵੇੜੇ ਹੋਣੇ ਗੱਲ ਜਾ ਕੇ ਹਵਲਾਂ ਦੇ ਮੁੱਕਣੀ ਆ ਗੱਲ ਖੜ ਜਾ ਕਰੋ ਗੱਲ ਦੇ ਉੱਤੇ ਇਹਨੂੰ ਸੰਧਿਆ ਕਰ ਦਿਓ ਬਾਤ ਤੋਂ ਬਾਤ ਆ ਗੱਲ ਮੇਰੀ ਪਹੁੰਚ ਜਾਦੂ ਸਾਰੇ ਪੂਰੇ ਪੰਜਾਬ